ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਘਰ ਪਾਉਣ ਲਈ, ਡੇਲੀ ਵੀਅਰ ਲਈ ਸੂਟ ਲੈ ਕੇ ਆਏ ਹਾਂ। ਅਲਫਾਈਨ ਦੇ ਸੂਟ ਹੋਣਗੇ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਘਰ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ, ਉਹ ਆਨਲਾਈਨ ਰਹਿਣ ਵਾਲਾ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਕੋਈ ਵੀ ਸੂਟ ਡਨ ਕਰ ਸਕਦੇ ਹੋਗੇ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਡੇ ਤੋਂ ਵਰਕ ਲੈਣਾਗਾ, ਤੁਸੀਂ ਉਹ ਵੀ ਲੈ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਲੈ ਸਕਦੇ ਹੋਗੇ। ਵਿਦਆਊਟ stitching ਸੂਟ ਮੰਗਵਾਉਣੇ ਨੇ, ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਤੁਸੀਂ ਆਪਦੇ ਕੋਲੋਂ ਸੂਟ ਦੇ ਕੇ ਸਾਤੋਂ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਕੋਈ ਬਾਹਲਾ ਆਪਣਾ ਵੱਡਾ ਮੈਟਰ ਨਹੀਂ ਹੈਗਾ ਵੀ ਜੇ ਤੁਸੀਂ ਸਾਡੇ ਤੋਂ ਸੂਟ ਲਵੋਗੇ, ਅਸੀਂ ਤੁਹਾਨੂੰ ਤਾਂ ਹੀ ਸਟਿਚਿੰਗ ਕਰਕੇ ਦੇਵਾਂਗੇ। ਤੁਸੀਂ ਆਪਣੇ ਕੋਲੋਂ ਸਾਨੂੰ ਕੋਈ ਵੀ ਸੂਟ ਭੇਜਣੇ ਨੇ ਸਟਿਚਿੰਗ ਲਈ, ਤੁਸੀਂ ਉਹ ਵੀ ਭੇਜ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟ ਵਧੀਆ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਪਹਿਲਾ ਜਿਹੜਾ ਸੂਟ ਰਹਿਣ ਵਾਲਾ ਆਪਣਾ ਰਹਿਣ ਵਾਲਾ ਗਾ ਮਸਟਰਡ ਕਲਰ ਦਾ, ਬਰੀਕ ਪ੍ਰਿੰਟ ਦੇ ਸੂਟ ਹੋਣਗੇ, ਬਹੁਤ ਜ਼ਿਆਦਾ ਵਧੀਆ। ਇਹ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਲਫਾਈਨ ਲਫਾਈਨ ਦਿਖਾਵਾਂਗੇ, ਇਹ ਦਿਖਾਵਾਂਗੇ ਪੰਜ ਸੌ ਵਾਲੀ। ਆਪਣੇ ਕੋਲੇ ਪੰਜ ਸੌ ਵਾਲੀ ਵੀ ਆ, ਪੰਜ ਸੌ ਪੰਜਾਹ ਵਾਲੀ ਵੀ ਆ, ਛੇ ਸੌ ਵਾਲੀ ਵੀ ਆ। ਪਹਿਲਾ ਕਲਰ ਹੈਗਾ ਗਾ ਲਫਾਈਨ ਮਸਟਰਡ ਕਲਰ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਲੂੰ ਲਾਉਣ ਦੀ ਇਹਦੀ ਕੋਈ ਉਹ ਨਹੀਂ ਹੈਗੀ, ਲੂੰ ਇਹਦੇ ਤੇ ਬਿਲਕੁਲ ਨਹੀਂ ਆਉਣਾ, ਜਿੱਦਾਂ ਮਰਜ਼ੀ ਧੋਈ ਜਾਇਓ, ਪਾਈ ਜਾਇਓ। ਮਸਟਰਡ ਕਲਰ ਦੇ ਮਿਲ ਜਾਣਗੇ ਤੁਹਾਨੂੰ ਦੋ ਸੇਮ ਪੀਸ ਮਸਟਰਡ ਕਲਰ ਦਾ। ਅਗਲਾ ਕਲਰ ਆ ਗਿਆ ਆਪਣੇ ਕੋਲੇ ਰਾਣੀ ਸ਼ੇਡ। ਇਹਦੇ ਨਾਲ ਦੇ ਵੀ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ। ਇੱਕ ਪੀਸ ਇਹਦੇ ਨਾਲ ਦਾ ਹੋਰ ਪਿਆਗਾ, ਦੇਖ ਸਕਦੇ ਹੋ ਤੁਸੀਂ। ਕਲਰ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਪੰਜ ਸੌ ਰਹਿਣ ਵਾਲਾ ਗਾ। ਇਹਨਾਂ ਦੀ ਸ਼ਿਪਿੰਗ ਚਾਰਜ ਵਿੱਚ ਨਹੀਂ ਹੈਗੇ, ਵਿਦਆਊਟ ਸ਼ਿਪਿੰਗ ਚਾਰਜ ਪੰਜ ਸੌ ਰਹਿਣ ਵਾਲਾ ਗਾ। ਚਾਹੇ ਤੁਸੀਂ ਮੇਰੇ ਤੋਂ ਘਰ ਤੋਂ ਆ ਕੇ ਲੈ ਲਿਓ, ਚਾਹੇ ਤੁਸੀਂ ਆਨਲਾਈਨ ਮੰਗਵਾ ਲਿਓ। ਜੇ ਤੁਸੀਂ ਆਨਲਾਈਨ ਮੰਗਵਾਵੋਗੇ ਤਾਂ ਤੁਹਾਨੂੰ ਸ਼ਿਪਿੰਗ ਚਾਰਜ ਨੇ ਜਿਹੜੇ ਉਹ ਐਕਸਟਰਾ ਤੋਂ ਦੇਣੇ ਪੈਣਗੇ। ਜੇ ਘਰ ਤੋਂ ਆ ਕੇ ਲਵੋਗੇ ਤਾਂ ਤੁਹਾਨੂੰ ਪੰਜ ਸੌ ਦੇਣਾ ਪੈਣਾ। ਅਗਲਾ ਕਲਰ ਹੈਗਾ ਇਹਦੇ ਵਿੱਚ ਬੋਟਲ ਗ੍ਰੀਨ ਜਿਹਾ। ਇਹਦੀ ਡਿਜ਼ਾਈਨਿੰਗ ਦਾ ਫਰਕ ਹੈਗਾ, ਇਹਦੀ ਆਹ ਵਾਲੀ ਡਿਜ਼ਾਈਨਿੰਗ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ, ਬਹੁਤ ਵਧੀਆ ਡਿਜ਼ਾਈਨਿੰਗ ਆ ਗਈ।
ਅਗਲਾ ਕਲਰ ਇਹਦੇ ਵਿੱਚ ਆਹੀ ਡਿਜ਼ਾਈਨ 'ਚ ਹੈਗਾ ਕਾਫੀ। ਦੋ ਦੋ ਕਲਰ ਨੇ ਸਾਰੇ ਸੂਟਾਂ 'ਚ, ਕਿਉਂਕਿ ਸਰਦੀ ਬਹੁਤ ਜ਼ਿਆਦਾ ਪੈ ਰਹੀ ਹੈਗੀ। ਪ੍ਰਿੰਟ ਸੂਟ ਨੇ ਜਿਹੜੇ ਉਹ ਆਪਣੇ ਨਾਲ ਦੀ ਨਾਲ ਸੇਲ ਹੋ ਰਹੇ ਨੇ। ਅਗਲਾ ਕਲਰ ਆ ਗਿਆ ਜਿਹੜਾ ਇਹ ਵੱਡੇ ਫਲਾਰ 'ਚ ਆ ਗਿਆ। ਇਹਨਾਂ ਦਾ ਜਿਹੜਾ ਰੇਟ ਆ ਉਹ ਛੇ ਸੌ ਰਹਿਣ ਵਾਲਾ ਆਹ ਵਾਲੇ ਸੂਟਾਂ ਦਾ। ਇਹ ਦੋ ਸੂਟਾਂ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਊਗੀ। ਸਿੰਗਲ ਪੀਸ ਤੇ ਤੁਹਾਨੂੰ ਸ਼ਿਪਿੰਗ ਚਾਰਜ ਦੇਣੇ ਪੈਣਗੇ। ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਗ੍ਰੀਨ ਜਿਹਾ, ਫਰੋਜ਼ੀ ਗ੍ਰੀਨ ਜਿਹਾ ਆ ਗਿਆ। ਇਹ ਦੋ ਕਲਰ ਨੇ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਕਲਰ ਨੇ। ਜਿਹੜਾ ਮਰਜ਼ੀ ਲੈ ਲਿਓ, ਚਾਹੇ ਪੰਜ ਸੌ ਵਾਲੀ ਲੈ ਲਿਓ, ਚਾਹੇ ਛੇ ਵਾਲੀ ਲੈ ਲਿਓ। ਕਲਰ ਚਾਰਟ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਨੇ। ਅਗਲਾ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਰੈੱਡ। ਇੱਕ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਗ੍ਰੇ ਕਲਰ ਦਾ। ਗ੍ਰੇ ਕਲਰ ਦਾ ਆ ਗਿਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਾਰੀ ਜਿਹੜੀ ਆਹ ਵਾਲੀ ਲਫਾਇਨ ਦਿਖਾਉਣੀ ਆਪਾਂ ਤੁਹਾਨੂੰ, ਇਹ ਏਕੇ ਟੈਕਸ ਦੀ ਦਿਖਾਉਣੀ ਆਂਗੇ। ਇਹਦਾ ਰੇਟ ਛੇ ਸੌ ਹੈਗਾ ਏਕੇ ਟੈਕਸ ਵਾਲੀ ਦਾ। ਅਗਲਾ ਡਿਜ਼ਾਈਨਿੰਗ ਆਹ ਵਾਲੀ ਆ। ਅਗਲੀ ਪ੍ਰਿੰਟਿੰਗ ਹੈਗੀ ਆ ਗ੍ਰੀਨ, ਫਰੋਜ਼ੀ ਗ੍ਰੀਨ ਦੇ ਉੱਪਰ। ਡਿਜ਼ਾਈਨਿੰਗ ਤੁਸੀਂ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਆ। ਅਗਲਾ ਕਲਰ ਆ ਗਿਆ ਆਪਣੇ ਕੋਲੇ ਗਾਜਰੀ। ਅਗਲੇ ਆ ਗਏ ਆਪਣੇ ਕੋਲੇ ਪੰਜ ਸੌ ਵਾਲੇ ਸੂਟ, ਇਹਨਾਂ ਦੀ ਸ਼ਿਪਿੰਗ ਵਿੱਚ ਨਹੀਂ ਹੈਗੀ। ਕਾਫੀ ਜਿਹਾ ਸ਼ੇਡ ਆ ਗਿਆ, ਮਹਿੰਦੀ ਸ਼ੇਡ ਆ ਗਿਆ, ਬੋਟਲ ਗ੍ਰੀਨ ਕਹਿ ਸਕਦੇ ਇਹਨੂੰ ਆਪਾਂ। ਅੱਗੇ ਆ ਗਿਆ ਰਾਣੀ ਸ਼ੇਡ ਬਰੀਕ ਪ੍ਰਿੰਟ 'ਚ। ਇਹਦੇ ਨਾਲ ਦੇ ਤੁਸੀਂ ਦੋ ਸੇਮ ਪੀਸ ਲੈ ਸਕਦੇ ਹੋ। ਅੱਗੇ ਆ ਗਿਆ ਮਸਟਰਡ ਸ਼ੇਡ। ਮਸਟਰਡ ਸ਼ੇਡ 'ਚ ਵੀ ਤੁਸੀਂ ਦੋ ਸੇਮ ਪੀਸ ਲੈ ਸਕਦੇ ਹੋਗੇ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹਨਾਂ ਦੇ ਵਿੱਚੋਂ ਤੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਨਲਾਈਨ ਪੇਮੈਂਟ ਕਰਕੇ ਸੂਟ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਦੁਬਾਰਾ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।